ਜਿਸ ਤਰ੍ਹਾਂ ਹੀ ਮੈਂ ਪਹਿਲੇ ਦੱਸਿਆ ਸੀ ਕਿ ਇੱਕ ਬੰਮਨੁਮਾ ਇੱਕ ਚੀਜ਼ ਇੱਥੇ ਮਿਲੀ ਸੀ, ਜਿਹਦਾ ਪਤਾ ਲੱਗਣ ਤੇ ਕਿ ਅਸੀਂ ਪੁਲਿਸ ਟੀਮ ਇੱਥੇ ਪਹੁੰਚ ਗਈ ਸੀ ਮੌਕੇ ਤੇ। ਅਸੀਂ ਬੀਡੀ ਟੀਮ ਵੀ ਬੁਲਾ ਲਈ ਸੀ ਕਿ ਅਸੀਂ ਦੇਖ ਲਈ ਕਿ ਇਨੀਸ਼ੀਅਲ ਜਿਹੜੀ ਫਸਟ ਲੁੱਕ ਤੇ ਉਹ ਵਾਕਈ ਹੀ ਡੰਮੀ ਲੱਗਦਾ ਸੀ ਕਿ ਜਿਸ ਨੂੰ ਦੋ ਪਾਰਟ ਨੂੰ ਆਪਸ ਵਿੱਚ ਜੋੜਿਆ ਹੁੰਦਾ, ਤੇ ਨੀਚੇ ਵਾਲਾ ਪਾਰਟ ਜਿਹੜੇ ਦੂਸਰੇ ਗ੍ਰਨੇਡ ਐਸਾ ਚ ਨਹੀਂ ਹੁੰਦਾ, ਬਲਕਿ ਸ਼ੇਪ ਉਹਦੀ ਜਿਸ ਤਰ੍ਹਾਂ ਗ੍ਰਨੇਡ ਵਰਗੀ ਬਣੀ ਹੋਈ ਸੀ। ਕੋਈ ਪਿੰਨ ਪੁੰਨ ਦਾ ਉਹਦੇ 'ਚ ਕੋਈ ਚੱਕਰ ਨਹੀਂ ਸੀ ਇਹਦੇ ਵਿੱਚ। ਤੇ ਬਟ ਫਿਰ ਵੀ ਅਸੀਂ ਬੀਡੀ ਟੀਮ ਨੂੰ ਆਪ ਇਹਨੂੰ ਅੱਗੇ ਫਰਦਰ ਇਹਨੂੰ ਫਿਜ਼ੀਕਲੀ ਪ੍ਰੋਸੀਡ ਕਰਨ ਦੀ ਬਜਾਏ ਅਸੀਂ ਬੀਡੀ ਟੀਮ ਨੂੰ ਬੁਲਾਇਆ, ਉਹਨਾਂ ਦੇ ਐਕਸਪਰਟ ਆਏ ਤੇ ਉਹਨੂੰ ਸੇਵ ਕਰਕੇ ਤੇ ਲੈ ਗਏ। ਫਿਰ ਬਾਅਦ ਚੋਂ ਦੱਸਣਗੇ ਕਿ ਕੀ ਚੀਜ਼ ਹੈ।
ਸਰ, ਫਿਲਹਾਲ ਡੰਮੀ ਬੰਬ ਨਜ਼ਰ ਆ ਰਿਹਾ ਨਾ?
ਜੋ ਜੋ ਨਜ਼ਰ ਆ ਰਿਹਾ ਜੀ, ਉਹ ਇਸ ਤਰੀਕੇ ਨਾਲ ਡੰਮੀ ਲੱਗਦਾ ਪਿਆ।
ਸਰ, ਇਸ ਤਰ੍ਹਾਂ ਦੀਆਂ ਵਾਰਦਾਤਾਂ ਹੋਣੀਆਂ ਜਾਂ ਲੋਕਾਂ ਨੂੰ ਡਰਾਉਣ ਦੀ ਕੋਸ਼ਿਸ਼ ਕਰਨੀ।
ਬਟ ਅਸੀਂ ਇਨ ਪਾਸਟ ਵੀ ਤੁਸੀਂ ਦੇਖ ਲਿਆ ਕਿ ਜਿੰਨੇ ਵੀ ਹੋਏ ਨੇ ਤੇ ਅਸੀਂ ਸਾਰੇ ਇਨਵੈਸਟੀਗੇਟ ਕਰਕੇ ਤੇ ਉਹਦੇ ਲੌਜੀਕਲ ਐਂਡ ਤੇ ਪਹੁੰਚਾ ਕੇ ਤੇ ਸਾਰੇ ਟਰੇਸ ਕੀਤੇ। ਜੇ ਕਿਸੇ ਨੇ ਸ਼ਰਾਰਤ ਵੀ ਕੀਤੀ ਹੋਏਗੀ ਕਿ ਇਸ ਤਰੀਕੇ ਨਾਲ, ਉਹ ਵੀ ਟਰੇਸ ਕੀਤੀ ਜਾਏਗੀ।
ਸਰ, ਇਸ ਮਾਮਲੇ 'ਚ ਐਫਆਈਆਰ ਦਰਜ ਕੀਤੀ ਜਾ ਰਹੀ ਹੈ ਜੀ?
ਉਹ ਅੱਗੇ ਕਿ ਅਸੀਂ ਕਰਦੇ ਹਾਂ ਜੀ, ਪਹਿਲੇ ਦੇਖ ਲੈਂਦੇ ਸਲਾਹ ਕਰਕੇ ਕਿ ਕਿਸ ਤਰੀਕੇ ਦਾ ਹੈਗਾ।
ਸਰ, ਕੋਈ ਸੀਸੀਟੀਵੀ ਆਈ ਹੈ?
ਸੀਸੀਟੀਵੀ ਆਲੇ ਦੁਆਲੇ ਖੰਗਾਲ ਰਹੇ ਹਾਂ ਜੀ। ਪਹਿਲੇ ਤੇ ਇਨੀਸ਼ੀਅਲ ਮੌਕੇ ਤੋਂ ਪਹਿਲੇ ਇਹਨੂੰ ਬੀਡੀ ਟੀਮ ਦੇ ਨਾਲ ਵਰਕ ਕਰਕੇ ਕਰਨਾ, ਬਾਕੀ ਅਸੀਂ।